ਆਪਣੇ ਭਰਾਵਾਂ ਵਰਗੇ ਯਾਰ Rajvir Jawanda ਦੀ ਮੌਤ ਤੋਂ ਬਾਅਦ ਅੱਜ ਆਪਣਾ ਪਹਿਲਾ ਸ਼ੋਅ ਲਗਾਉਣ ਆਏ Kanwar Grewal ਨੇ ਦੱਸਿਆ ਕਿ ਕੱਲ੍ਹ ਉਹ ਆਪਣੇ ਯਾਰ ਦੇ ਫੁੱਲ ਚੁੱਗ ਕੇ ਆਏ ਹਨ ਤੇ ਅੱਜ ਉਸ ਨੂੰ ਸ਼ੋਅ ਲਗਾਉਣ ਲਈ ਆਉਣਾ ਪਿਆ। ਇਸ ਦੇ ਨਾਲ ਹੀ Kanwar Grewal ਨੇ Rajvir Jawanda ਦੇ ਘਰ ਪਰਿਵਾਰ, ਗੱਡੀਆਂ ਬਾਰੇ ਕੀ ਕੁਝ ਕਿਹਾ, ਦੇਖੋ ਅੱਗੇ ਪੂਰੀ ਵੀਡੀਓ ਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੀ ਸਾਂਝੀ ਜ਼ਰੂਰ ਕਰਿਓ।
ਬਾਰਾਂ ਸਾਲ ਹੋ ਗਏ ਮਹਾਰਾਜ ਵੱਲੋਂ ਇਧਰਲੇ ਪਾਸੇ ਲਾਇਆ ਨੂੰ, ਸਟੇਜਾਂ ਤੇ ਗਾਉਂਦਿਆਂ ਨੂੰ। ਸੁਣਦੇ ਹੁੰਦੇ ਸਾਂ ਜਦੋਂ ਸਾਥੋਂ ਸੀਨੀਅਰ ਫਨਕਾਰ ਕਲਾਕਾਰ ਕਦੇ ਟੀਵੀਆਂ ਤੇ ਫੋਨਾਂ 'ਚ ਸੁਣਦੇ ਹੁੰਦੇ ਸੀ ਜੀ, ਘਰੇ ਕੋਈ ਹੈਪਨ ਹੋਇਆ, ਕੋਈ ਜੀ ਚਲਾ ਗਿਆ, ਪਰ ਸਾਡੀਆਂ ਜ਼ਬਾਨਾਂ ਕੀਤੀਆਂ ਵੀਆਂ ਸੀ, ਉਹਦੇ ਬਾਵਜੂਦ ਜਾ ਕੇ ਉੱਥੇ ਗਾਉਣਾ ਪਿਆ। ਅੱਜ ਬੰਟੀ ਸਾਡਾ ਭਰਾ ਹੈ, ਅਸੀਂ ਹੱਕ ਨਾਲ ਕਹਿ ਵੀ ਸਕਦੇ ਸੀ ਕਿ ਯਾਰ ਕੋਈ ਹੋਰ ਕਲਾਕਾਰ ਆ ਸਕਦਾ, ਕਿਉਂਕਿ ਸਾਡੇ ਵੀਰ ਦੇ ਸਾਰੀ ਇੰਡਸਟਰੀ ਨਾਲ ਬਹੁਤ ਅੱਛੇ, ਪਰ ਆਹ ਵੀ ਇੱਕ ਅਹਿਸਾਸ ਹੈ ਕਿ ਹਜੇ ਕੱਲ ਕੱਲ ਫੁੱਲ ਚੁੱਕ ਕੇ ਆਏ ਆ, ਅੱਜ ਸਟੇਜਾਂ ਤੇ ਖੜੇ ਆ ਤੇ ਗਾ ਰਹੇ ਆ ਬਾਬਾ, ਅੱਜ ਗਾ ਰਹੇ ਆ। ਤਾਂ ਤੁਸੀਂ ਵੀ, ਮੈਂ ਮੈਂ ਤੁਹਾਨੂੰ ਆਪਣੇ ਤੋਂ ਅਲੱਗ ਨਹੀਂ ਕਰ ਸਕਦਾ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਪਰ ਤੁਸੀਂ ਮੇਰੇ ਦਿਲ ਦੀਆਂ ਬੁੱਝ ਲਿਓ, ਮੈਂ ਤੁਹਾਡੇ ਦਿਲ ਦੀਆਂ ਜਾਣਦਾ। ਇਸ ਕਰਕੇ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਅਸੀਂ, ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ ਆ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ ਗੁਰਨਾਮ ਗਾ ਕੇ ਗਿਆ। ਗੁਰਨਾਮ ਰਾਜਵੀਰ ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ ਹੈ। ਜਸ ਰੈਕਡ ਤੋਂ ਸਾਡਾ ਭਰਾ ਜਸਵੀਰ ਪਾਲ ਵੀਰ ਹੈ, ਉਸ ਦਿਨ ਤੋਂ ਉੱਥੇ ਸਾਡੇ ਗੇੜੇ ਪਤਾ ਨਹੀਂ ਵੱਜੇ ਜਾਂ ਨਾ ਵੀ ਵੱਜੇ, ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਤੇ ਦਿਨ ਰਾਤ ਰਾਜਵੀਰ ਦੇ ਨਾਲ ਰਹੇ ਹੈ, ਹੈ ਅੱਜ ਤੱਕ ਉਹ ਪਰਿਵਾਰ 'ਚ ਬੈਠੇ ਹੈ। ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਹ ਹੈ, ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ ਵੀ ਜੀ ਜਾਂਦਾ ਹੈ, ਨਾਲ ਖਰਚਿਆ ਕਰੋ, ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਇਹ ਇਕੱਲੀ ਉਸ ਘਰ ਦੀ ਬਾਤ ਨਹੀਂ ਹੈ, ਇਹ ਬ੍ਰਹਮੰਡ ਦੀ ਬਾਤ ਹੈ, ਪੂਰੀ ਦੁਨੀਆ ਦੀ ਬਾਤ ਹੈ। ਕਿਉਂਕਿ ਜਾਂਦਾ ਕਿਹਦਾ ਨਹੀਂ ਬਾਬਿਓ, ਜਾਂਦੇ ਸਭ ਦੇ ਆ, ਪਰ ਏਦਾਂ ਹੀ ਕਿਤੇ ਨਾਲ ਦੁੱਖਾਂ ਦੇ ਦਾਰੂ ਬਣ ਜਾਈਏ ਨਾ, ਟੱਬਰਾਂ ਦੇ ਦੁੱਖ ਕਹਿੰਦੇ ਵੰਡਾਇਆ ਘਟ ਜਾਂਦਾ।